ਮਿੱਤਰੋ, ਅੱਜ ਫੇਰ ਬਾਈ ਤਰੀਕ ਨੂੰ ਇੱਕ ਮੌਸਮ ਦੀ ਵੱਡੀ ਅਪਡੇਟ ਲੈ ਕੇ ਆਏ ਹਾਂ। ਇਸ ਟਾਈਮ ਬੱਦਲ ਬਹੁਤ ਹੀ ਤਕੜਾ ਚੜਿਆ ਹੋਇਆ, ਕਾਲਾ ਬਣਿਆ ਹੋਇਆ ਤੇ ਔਰ ਕਣੀਆਂ ਵੀ ਡਿੱਗਣ ਲੱਗ ਪਈਆਂ, ਥੋੜੀਆਂ ਥੋੜੀਆਂ ਕਣੀਆਂ ਆ ਗਈਆਂ। ਆ ਸਾਹਮਣੇ ਦੇਖੋ, ਪੂਰਾ ਬੱਦਲ ਕਾਲਾ ਚੜਿਆ। ਸਿਖਰ ਦੁਪਹਿਰੇ ਜਣ ਦੀ ਟਾਈਮ ਹੋ ਗਿਆ, ਇੱਕ ਵੱਜ ਚੁੱਕਿਆ। ਬਾਈ ਤਰੀਕ ਦੁਪਹਿਰ ਦਾ ਇੱਕ ਵੱਜਿਆ ਤੇ ਬੱਦਲ ਪੂਰਾ ਤਕੜਾ ਬਣਿਆ ਹੋਇਆ ਹੈ। ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਕਿੰਨਾ ਕਾਲਾ ਤਕੜਾ ਬੱਦਲ ਚੜਿਆ ਹੋਇਆ। ਆਪਾਂ ਫਿਰਦੇ ਹਾਂ ਇਸ ਟਾਈਮ ਖੇਤਾਂ ਦੇ ਵਿੱਚ, ਇਹ ਆਪਣਾ ਬਾਗ ਹੈ। ਕਣੀਆਂ ਡਿੱਗਣ ਲੱਗ ਚੁੱਕੀਆਂ ਨੇ ਤੇ ਮੌਸਮ ਪੂਰਾ ਜਿਵੇਂ ਕਹਿੰਦੇ ਨੇ ਵਰਾਊ ਹੋਇਆ ਪਿਆ, ਬਸ ਲਹਿਣ ਵਾਲਾ ਹੀ ਹੈ ਹੁਣ, ਲੈ ਪੂ ਝੱਟ ਪੱਟ। ਇਹ ਪੂਰਾ ਕਾਲਾ ਬੱਦਲ, ਕਾਲਾ ਡੰਜ, ਪੰਛੀ ਚਹਿਕ ਰਹੇ ਨੇ, ਬੋਲ ਰਹੇ ਨੇ। ਚਲੋ ਅੱਗੇ ਆਪਾਂ ਖੇਤ, ਨਰਮੇ ਵਾਲਾ ਖੇਤ ਵੀ ਵਿਖਾਉਣੇ ਤੁਹਾਨੂੰ। ਬਾਗ ਦੇ ਵਿੱਚ ਹੀ ਤੁਰੇ ਚੱਲਦੇ ਆਂ। ਲਾਈਵ ਵੀਡੀਓ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਤੁਸੀਂ, ਬਿਲਕੁਲ ਕਾਲਾ ਬੱਦਲ। ਆਹ ਦੇਖੋ ਸਾਹਮਣੇ ਲੈ ਖੇਤਾਂ ਦੀਆਂ ਤਸਵੀਰਾਂ, ਉਹ ਸਾਹਮਣੇ ਉੱਤਰ ਪਿਆ, ਪੂਰੇ ਜ਼ੋਰ ਦਾ ਉੱਤਰ ਪਿਆ ਮੀਂਹ ਤੇ ਆ ਕਾਲਾ ਬੋਲਾ ਬੱਦਲ ਚੜਿਆ ਹੋਇਆ।